ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ 63 ਸ਼ਲੋਕਾਂ ਤੱਕ ਸਹਸਕ੍ਰਿਤੀ ਸ਼ਲੋਕ ਮਾਲਾ ਪੰਜਵਾਂ 63 ਸ਼ਲੋਕਾਂ ਤੱਕ ਜਿਹੜੀ ਵਿਆਖਿਆ ਕਰ ਚੁੱਕੇ ਹਾਂ। ਚਾਰ ਸ਼ਲੋਕ ਰਹਿੰਦੇ ਆ, ਚਾਰਾਂ ਦੀ ਆਪਾਂ ਹੁਣ ਵਿਆਖਿਆ ਕਰਾਂਗੇ। ਉਸ ਤੋਂ ਬਾਅਦ ਗਾਥਾ ਦੀ ਵਿਆਖਿਆ ਕਰਾਂਗੇ। ਤੇ Labh Singh Mansa ਦੇ ਨਾਂ ਤੇ page, Facebook ID, YouTube channel ਹੈ। ਵਾਰ-ਵਾਰ ਇਹ ਤਾਂ ਦੱਸਣਾ ਪੈਂਦਾ ਕਿਉਂਕਿ ਕੋਈ ਵੀਰ ਹੋ ਸਕਦਾ ਐਸੀ ਵੀਡੀਓ ਨੂੰ ਲਾਸਟ ਦੇ ਉੱਤੇ ਪਹਿਲੀ ਵਾਰ ਦੇਖ ਰਿਹਾ ਹੋਵੇ, ਤਾਂ ਉਹ ਅੱਗੇ ਜਾ ਕੇ ਸਾਰੀਆਂ ਵੀਡੀਓ ਪੁਰਾਣੀਆਂ ਸ਼ਰਵਣ ਕਰ ਸਕਦਾ ਹੈ। ਸੋ ਇੱਥੋਂ ਤੱਕ ਸੀ, ਨਾਨਕ ਪਾਤਸ਼ਾਹ ਕਹਿੰਦੇ ਸੀ, ਭਾਈ ਜਿਹੜੇ ਲੋਕ ਉਸ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਨਾਨਕ ਅਨਕ ਵਾਰ ਨਮੋ ਨਮਾ ਮੇਰੀ, ਉਹਨਾਂ ਨੂੰ ਅਨੇਕਾਂ ਵਾਰ ਨਮਸਕਾਰ ਹੈ, ਨਮਸਕਾਰ ਹੈ। ਤ੍ਰਿਣੰ ਤਾਂ ਮੇਰੰ, ਜਿਹੜੇ ਮਨੁੱਖ ਸੱਚ ਨਾਲ ਜੁੜ ਜਾਂਦੇ ਨੇ, ਜੇ ਉਹਨਾਂ ਦਾ ਇੱਕ ਤੀਲੇ ਜਿੰਨਾ, ਜਿਨ੍ਹਾਂ ਦੀ ਕਦਰ ਇੱਕ ਤੀਲੇ ਜਿੰਨੀ ਹੈ, ਉਹ ਪਹਾੜ ਬਣ ਜਾਂਦੇ ਹਨ। ਮੇਰੰ। ਸਹਿਕੰ, ਜਿਹੜੇ ਸੁੱਕੇ ਹੋਏ ਨੇ, ਭਾਵ ਹਿਰਦੇ ਵੱਲੋਂ ਮੁਰਝਾਏ ਹੋਏ ਨੇ, ਦੁਨੀਆ ਵੱਲੋਂ ਮੁਰਝਾਏ ਹੋਏ ਨੇ, ਆਤਮ ਹੱਤਿਆ ਕਰਨ ਦੀਆਂ ਗੱਲਾਂ ਕਰਦੇ ਆ। ਸਹਿਕੰ ਤਾਂ ਹਰਿਅੰ, ਉਹ ਵੀ ਆਤਮ ਹੱਤਿਆ ਨੂੰ ਛੱਡ ਕੇ ਆਪਣੀਆਂ ਆਸਾਂ ਦੇ ਨਾਲ ਹਰੇ ਹੋ ਕੇ ਹਰੇ ਹੋ ਜਾਂਦੇ ਹਨ, ਉਹਨਾਂ ਦੇ ਸੁੱਕੇ ਹਿਰਦੇ ਹਰੇ ਹੋ ਜਾਂਦੇ ਹਨ। ਬੂਡੰ ਤਾਂ ਤਰੀਅੰ, ਜਿਹੜੇ ਡੁੱਬੇ ਹੁੰਦੇ ਨੇ ਨਸ਼ਿਆਂ 'ਚ, ਵਿਸ਼ਿਆਂ 'ਚ, ਵਿਕਾਰਾਂ 'ਚ, ਲਹਿਰਾਂ 'ਚ, ਸਮੁੰਦਰੀ ਲਹਿਰਾਂ, ਸੰਸਾਰ ਰੂਪੀ ਸਮੁੰਦਰੀ ਲਹਿਰਾਂ ਦੇ ਵਿੱਚ ਜਿਹੜੇ ਡੁੱਬੇ ਹੁੰਦੇ ਨੇ, ਉਹ ਤਰ ਜਾਂਦੇ ਹਨ। ਊਣੰ ਤਾਂ ਭਰੀਅੰ, ਜਿਹੜੇ ਗੁਣਾਂ ਤੋਂ ਸੱਖਣੇ ਹੁੰਦੇ ਨੇ, ਖਾਲੀ ਹੁੰਦੇ ਨੇ, ਉਹ ਗੁਣਵਾਨ ਹੋ ਕੇ ਉਹਨਾਂ ਦੇ ਵਿੱਚ ਗੁਣ ਭਰ ਜਾਂਦੇ ਹਨ। ਪਰਮਾਤਮਾ ਦੇ ਨਾਮ ਦੀ ਏਡੀ ਵੱਡੀ ਤਾਕਤ ਹੈ, ਉਹਦੇ ਨਾਲ ਜੁੜਨ ਦੀ ਏਡੀ ਏਡੀ ਵੱਡੀ ਤਾਕਤ ਹੈ। ਅੰਧਕਾਰ, ਜਿੱਥੇ ਹਨੇਰਾ ਹੁੰਦਾ, ਆਹ ਜਗ੍ਹਾ ਦੇ ਉੱਤੇ ਹਨੇਰਾ ਹੈ, ਜਿਨ੍ਹਾਂ ਦੇ ਅੰਧਕਾਰ ਹੈ, ਉੱਥੇ ਕੀ ਹੋ ਜਾਂਦਾ? ਕੋਟ ਸੂਰ ਉਜਾਰੰ, ਕਰੋੜਾਂ ਸੂਰਜਾਂ ਦਾ ਉਜਾਲਾ ਹੋ ਜਾਂਦਾ ਹੈ, ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਂਦਾ ਹੈ ਗੁਰੂ ਦੇ ਗਿਆਨ ਨਾਲ। ਇੱਥੇ ਕਰੋੜਾਂ ਸੂਰਜਾਂ ਜਿੰਨਾ ਪ੍ਰਕਾਸ਼ ਹੋ ਜਾਂਦਾ। ਨਹੀਂ ਤਾਂ ਮਹਾਰਾਜ ਕਹਿੰਦੇ, ਭਾਈ ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ। ਆ ਬਾਹਰਲੇ ਦੁਨਿਆਵੀ ਤਾਂ ਨਾ, ਜੇ 100 ਚੰਦ ਚੜ੍ਹ ਜਾਣ ਤੇ ਹਜ਼ਾਰਾਂ ਸੂਰਜ ਚੜ੍ਹ ਜਾਣ, ਤੇ ਮਹਾਰਾਜ ਕਹਿੰਦੇ ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਤੇ ਗਿਆਨ ਤੋਂ ਬਿਨਾਂ, ਗੁਰੂ ਤੋਂ ਬਿਨਾਂ ਐ ਸਮਝ ਲਓ ਵੀ ਫੇਰ ਵੀ ਹਨੇਰਾ ਹੈ। ਤੇ ਨਹੀਂ ਨਹੀਂ ਇੱਥੇ ਹਨੇਰਾ ਹੁੰਦੇ ਹੋਏ ਤੇ ਜਦੋਂ ਤੁਸੀਂ ਗਿਆਨ ਨਾਲ ਜੁੜੋਗੇ, ਕਰੋੜਾਂ ਸੂਰਜਾਂ